ਇਹ ਲਾਚਾਰਾ, ਬੇਬਸ, ਲਾਚਾਰ ਅਵਾਰਾ ਕੁੱਤਾ ਦਰ ਦਰ ਭਟਕਦਾ ਸੀ। ਜੇ ਕਿਸੇ ਦੇ ਅੰਦਰ ਜਾਂਦਾ ਸੀ ਤਾਂ ਲੋਕ ਇਸ ਨੂੰ ਮਾਰਦੇ ਸੀ, ਕੋਈ ਇਸ ਦੇ ਵੱਲ ਦੇਖਣਾ ਪਸੰਦ ਨਹੀਂ ਕਰਦਾ ਸੀ। ਤੇ ਕੁਛ ਸਾਡੇ ਸਮਾਜ ਸੇਵੀ ਸੱਜਣਾ ਨੇ ਹਿੰਮਤ ਕਰਕੇ ਇਸ ਨੂੰ ਆਪ ਦੇ ਟਾਈਮ ਦੀ ਪਰਵਾਹ ਨਾ ਕਰਦੇ ਹੋਏ ਇਸ ਦਾ ਆਪਰੇਸ਼ਨ ਕਰਾਇਆ। ਤੇ ਆਓ ਸੁਣਦੇ ਹਾਂ ਉਹਨਾਂ ਨੇ ਕਿਵੇਂ ਇਸ ਦਾ ਆਪਰੇਸ਼ਨ ਕਰਾਇਆ। ਸ਼ੁਰੂ ਸਹੀ ਜਿਸ ਤਰੀਕੇ ਦੇ ਨਾਲ ਆਪਾਂ ਜਿਹੜਾ ਇਹ ਸਟਰੀਟ ਡੌਗ ਸੀਗਾ, ਇਹ ਤੜਫ ਰਿਹਾ ਸੀਗਾ ਟਿਊਮਰ ਦੇ ਨਾਲ, ਉਸ ਦਾ ਜਿਹੜਾ ਤੁਸੀਂ ਆਪਰੇਸ਼ਨ ਕਰਵਾਇਆ ਹੈਗਾ, ਉਹ ਉਹ ਦੱਸਿਓ ਕਿੱਦਾਂ ਤੁਸੀਂ ਕਿੱਦਾਂ ਕਿੱਦਾਂ
ਹਾਂਜੀ, ਹਾਂਜੀ ਹਾਂਜੀ ਹਾਂਜੀ। ਇਹ ਜਿੱਦਾਂ ਸਾਨੂੰ ਆਪਣੇ ਪਿੰਡ ਦੇ ਡਾਕਟਰ ਸਾਹਿਬ ਨਾਲ ਅਸੀਂ ਗੱਲ ਕੀਤੀ ਸੀ ਜੀ, ਜਿਹੜੇ ਆਪਣੇ ਸਰਕਾਰੀ ਹਸਪਤਾਲ 'ਚ ਜੋਬ ਕਰਦੇ ਡਾਕਟਰ ਸਾਹਿਬ, ਉਹਨਾਂ ਨਾਲ ਗੱਲ ਕੀਤੀ ਸੀ।
ਹਾਂਜੀ, ਹਾਂਜੀ।
ਉਹ ਕਹਿੰਦੇ ਵੀ ਤੁਸੀਂ ਐਂ ਕਰਿਓ, ਸਟਰੀਟ ਡੌਗ ਫੜ ਲਿਓ, ਅਸੀਂ ਉਹਦਾ ਆਪਰੇਸ਼ਨ ਕਰ ਦਾਂਗੇ।
ਹਾਂਜੀ।
ਅਸੀਂ ਉਹਨਾਂ ਕੋਲ ਲੈ ਕੇ, ਉਹ ਕਹਿੰਦੇ ਵੀ ਇਹਦਾ ਟਿਊਮਰ ਬਹੁਤ ਵੱਡਾ, ਮੇਰੀ ਗਿੱਲਾਂ ਤੁਸੀਂ ਜਾ ਆਇਓ, ਉੱਥੇ ਗੱਲ ਕੀਤੀ ਹੋਈ ਆ, ਉੱਥੇ ਜਾ ਕੇ ਤੁਸੀਂ ਇਹਦਾ ਆਪਰੇਸ਼ਨ ਕਰਵਾ ਲਿਆਇਓ। ਤੁਸੀਂ ਇੱਕ ਦਿਨ ਪਹਿਲਾਂ ਭੁੱਖਾ ਰੱਖਣਾ ਇਹਨੂੰ, ਫਿਰ ਇਹਨੂੰ ਜਾ ਕੇ ਆਪਰੇਸ਼ਨ ਕਰਾ ਲਿਆਉਣਾ।
ਠੀਕ ਹੈ। ਅੱਛਾ। ਠੀਕ ਹੈ।
ਠੀਕ ਆ ਜੀ। ਅਸੀਂ ਗਿੱਲਾਂ ਚਲੇ ਗਏ ਜੀ। ਗਿੱਲਾਂ ਗਏ, ਉੱਥੇ ਡਾਕਟਰ ਸਾਹਿਬ ਨੂੰ ਪੁੱਛਿਆ ਵੀ ਡਾਕਟਰ ਸਾਹਿਬ ਕਿੱਥੇ ਨੇ? ਉਹ ਕਹਿੰਦੇ ਉਹ ਡਾਕਟਰ ਸਾਹਿਬ ਤਾਂ ਹੈ ਨਹੀਂ ਗੇ, ਸਾਡੀ ਗੱਲਬਾਤ ਕੋਈ ਨਹੀਂ ਹੋਈ, ਵੀ ਤੁਸੀਂ ਇਹਨੂੰ ਯੂਨੀਵਰਸਿਟੀ ਲੈ ਜਾਓ।
ਅੱਛਾ।
ਅਸੀਂ ਫਿਰ ਇਹ ਕੁੱਤਾ ਉੱਥੋਂ ਚੱਕਿਆ ਜੀ, ਚਲੋ ਆਪਰੇਸ਼ਨ ਤਾਂ ਕਰਾਉਣਾ ਹੀ ਸੀਗਾ ਜੀ ਇਹਦਾ, ਤੜਫਦਾ ਬਹੁਤ ਸੀਗਾ।
ਠੀਕ ਹੈ।
ਅਸੀਂ ਯੂਨੀਵਰਸਿਟੀ ਲੈ ਗਏ ਜੀ।
ਠੀਕ ਹੈ।
ਉੱਥੇ ਜਾ ਕੇ ਸ- ਅਸੀਂ ਫਸਟ ਟਾਈਮ ਗਏ ਸੀਗੇ ਜੀ।
ਠੀਕ ਹੈ।
ਐਵੇਂ ਮੈਂ ਤੁਹਾਨੂੰ ਝੂਠ ਮਾਰਾਂ ਵੀ ਮੈਂ- ਹਾਂਜੀ, ਹਾਂਜੀ, ਹਾਂਜੀ ਹਾਂਜੀ ਅਸੀਂ ਫਸਟ ਟਾਈਮ ਗਏ ਸੀਗੇ, ਨਾ ਮੈਨੂੰ ਕੁਛ ਪਤਾ ਸੀ, ਨਾ ਚਾਚਾ ਜੀ ਨੂੰ, ਨਾ ਸਾਡੇ ਡਰਾਈਵਰ ਨੂੰ ਕੁਛ ਪਤਾ ਸੀਗਾ।
ਜਿਹੜਾ ਯੂਨੀਵਰਸਿਟੀ ਨਹਿਰ ਕੋਲ ਹਸਪਤਾਲ ਹਾਂਜੀ, ਹਾਂਜੀ। ਠੀਕ ਹੈ।
ਅਤੇ ਅਸੀਂ ਫਿਰ ਉੱਥੇ ਗਾਈਡ ਲਾਈਨ ਪੜ੍ਹੀ ਗਏ, ਸਾਨੂੰ ਕਹਿੰਦੇ ਵੀ ਪਹਿਲਾਂ ਇਹਦਾ ਕਾਰਡ ਬਣਾਓ। ਇਹਦਾ ਕਾਰਡ ਬਣਾਇਆ ਜੀ।
ਹਾਂਜੀ।
ਫਿਰ ਕਾਰਡ ਬਣਾਉਣ ਤੋਂ ਬਾਅਦ ਇਹਦੇ ਡਾਕਟਰ ਸਾਹਿਬ ਦਿਖਾਏ, ਇੱਕ ਕੇਰਲਾ ਡਾਕਟਰ ਸਾਹਿਬ ਸੀ ਉੱਥੇ, ਲੇਡੀਜ਼ ਸੀਗੇ, ਬਹੁਤ ਵਧੀਆ ਸੀ ਜੀ ਉਹ, ਬਹੁਤ ਵਧੀਆ ਰਾਏ ਦਿੱਤੀ ਉਹਨਾਂ ਨੇ।
ਅੱਛਾ। ਅੱਛਾ।
ਫਿਰ ਉਹਨਾਂ ਨੇ ਇਹਦੇ ਸੈਂਪਲ ਲਏ ਜੀ, ਫਿਰ ਦੇਖਿਆ ਇਹਦਾ ਵੀ ਟਿਊਮਰ ਇਹਦਾ ਚਮੜੀ 'ਚ ਆ, ਐਡਾ ਕੋਈ ਖਾਸ ਨਹੀਂ ਵੀ ਇਹਦਾ। ਬਸ ਫਿਰ ਟੈਸਟ ਕੀਤੇ, ਇਹਦੇ ਸੀ ਵੀ ਸੈੱਲ ਵਧੇ ਹੋਏ ਸੀਗੇ ਜੀ।
ਅੱਛਾ ਜੀ।
ਜਿਹੜੇ ਸੀ ਵੀ ਸੈੱਲ ਨਾਰਮਲ ਡੌਗ ਦੇ ਚਾਹੀਦੇ ਆ ਗਿਆਰਾਂ ਹਜ਼ਾਰ ਤੋਂ ਸਤਾਰਾਂ ਹਜ਼ਾਰ ਦੇ ਵਿੱਚ ਵਿੱਚ ਚਾਹੀਦੇ, ਇਹਦੇ ਸੰਤਾਲੀ ਹਜ਼ਾਰ ਕੁਛ ਕੁ ਹੋਰ ਹੋਏ ਹੋਏ ਸੀਗੇ ਜੀ। ਉਹ ਕਹਿੰਦੇ ਵੀ ਇਨਫੈਕਸ਼ਨ ਬਹੁਤ ਵਧੀ ਹੋਈ ਆ, ਵੀ ਇਹਦੇ ਤੁਸੀਂ ਇੰਜੈਕਸ਼ਨ ਲਗਵਾਓ।
ਅੱਛਾ।
ਅਤੇ ਇੰਜੈਕਸ਼ਨ ਅਸੀਂ ਉੱਥੋਂ ਬਾਏ ਕੀਤੇ ਯੂਨੀਵਰਸਿਟੀਓਂ, ਬਾਏ ਕਰਕੇ ਇਹਦੇ ਦਸ ਬਾਰਾਂ ਦਿਨ ਅਸੀਂ ਇੰਜੈਕਸ਼ਨ ਲਵਾਉਂਦੇ ਰਹੇ।
ਹੂੰ।
ਹੁਣ ਫਿਰ ਅਸੀਂ ਫਿਰ ਜੀਵਨ ਅੰਕਲ ਦੇ ਮੁੰਡੇ ਨਾਲ ਗੱਲ ਕੀਤੀ ਵੀ ਐਂ ਤੇ ਐਂ ਗੱਲ ਆ। ਉਹ ਕਹਿੰਦੇ ਵੀ ਇੱਕ ਵਾਰ ਸਾਨੂੰ ਯੂਨੀਵਰਸਿਟੀ ਵਾਲੇ ਕਹਿੰਦੇ ਵੀ ਸੀ ਵੀ ਸੈੱਲਾਂ ਦੀ ਰਿਪੋਰਟ ਭੇਜ ਦਿਓ।
ਹਾਂਜੀ।
ਅਸੀਂ ਕਿਹਾ ਠੀਕ ਹੈ ਜੀ। ਅਸੀਂ ਫਿਰ ਡਾਕਟਰ ਸਾਹਿਬ ਉਰੇ ਜੀ ਗੱਲ ਕਰ ਲਈ ਅਮਰਦੀਪ ਸਿੰਘ ਨਾਲ ਜੀ, ਪੈਲ ਵਾਲਿਆਂ ਨਾਲ ਜੀ।
ਪੈਲ ਵਾਲੇ। ਅੱਛਾ।
ਉਹ ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਸੀਂ ਲਿਆਓ, ਸਾਡੇ ਕੋਲ ਸੁਵਿਧਾ ਹੈਗੀ ਆ ਸਾਰੀ, ਅਸੀਂ ਸੈੱਲ ਟੈਸਟ ਕਰ ਲਾਂਗੇ। ਅਸੀਂ ਪੁਰਾਣੀਆਂ ਰਿਪੋਰਟਾਂ ਦਿਖਾਤੀਆਂ ਸੀਗੀਆਂ।
ਹਾਂਜੀ।
ਕੱਲ੍ਹ ਜੀ, ਪਹਿਲਾਂ ਅਸੀਂ ਕੱਲ੍ਹ ਲੈ ਗਏ ਜੀ ਇਹਨੂੰ, ਮੈਂ ਗਿਆ ਸੀਗਾ, ਜੀਵਨ ਚਾਚਾ ਗਿਆ ਸੀ, ਰਾਜੂ ਚਾਚਾ ਗਿਆ ਸੀਗਾ।
ਠੀਕ ਹੈ।
ਅਸੀਂ ਲੈ ਗਏ ਜੀ ਇਹਨਾਂ ਦੀ, ਫਿਰ ਸੀ ਵੀ ਟੈਸਟ ਚੈੱਕ ਕਰਾਏ।
ਹਾਂਜੀ।
ਉਹ ਟੈਸਟ ਫਿਰ ਪੂਰੇ ਜਾਣੀ ਪ੍ਰੋਪਰ ਸਹੀ ਸੀ ਜੀ ਇਹਦੇ।
ਠੀਕ ਹੈ।
ਉਹਨਾਂ ਨੇ ਵੀਹ ਮਿੰਟਾਂ 'ਚ ਸਾਨੂੰ ਆਪਰੇਸ਼ਨ ਕਰਕੇ ਕੁੱਤਾ ਸਾਡੇ ਹਵਾਲੇ ਕਰਤਾ ਜੀ।
ਠੀਕ।
ਇਹ ਵਿਚਾਰੇ ਦਾ ਢਾਈ ਤਿੰਨ ਕਿਲੋ ਦਾ ਟਿਊਮਰ ਜਿਹੜਾ ਕੱਢ ਕੇ, ਉਹਨਾਂ ਨੇ ਸਾਨੂੰ ਐਵੇਂ ਨਹੀਂ ਕਿਹਾ ਵੀ ਥਰੋ ਕਰਨਾ, ਕਹਿੰਦੇ ਕਿਤੇ ਸੁੰਨੀ ਜਗ੍ਹਾ ਤੇ ਦੱਬਣਾ ਜੀ, ਉਹ ਵੀ ਟਿਊਮਰ ਬਹੁਤ ਭੈੜਾ, ਵੀ ਕੋਈ ਹੋਰ ਕੁੱਤਾ ਖਾਊਗਾ ਤਾਂ ਬਿਮਾਰੀ ਦਾ ਸ਼ਿਕਾਰ ਹੋ ਸਕਦਾ।
ਅੱਛਾ। ਠੀਕ ਹੈ।
ਅਤੇ ਹੁਣ ਅੱਜ ਥੋੜ੍ਹੀ ਇਹਦੀ ਕੰਡੀਸ਼ਨ ਸਹੀ ਆਈ ਕੁੱਤੇ ਦੀ।
ਹੂੰ।
ਹੁਣ ਉਹਨਾਂ ਨੇ ਸਾਨੂੰ ਕੇਅਰ ਦੱਸੀ ਹੈ ਜੀ, ਇਹਦੀ ਸਪਰੇਅ ਮਾਰਨੀ ਆ, ਇਹਨੂੰ ਥੋੜ੍ਹਾ ਜਿਹਾ ਫੀਡ ਵਗੈਰਾ ਅੱਗੇ ਕੋਈ ਪਾਉਣੀ ਆ ਜੀ ਇਹਨੂੰ ਦਸ ਬਾਰਾਂ ਦਿਨ, ਕਿਉਂ ਜਿਹੜੇ ਟੀਕੇ ਲੱਗੇ ਸੀ ਉਹਦੇ ਕਰਕੇ ਕਮਜ਼ੋਰ ਹੋ ਗਿਆ ਸੀਗਾ ਜੀ।
ਹਾਂਜੀ।
ਤੇ ਮੈਂ ਦੋਸਤੋ ਆਪਣੇ ਦੱਸਣਾ ਚਾਹੁੰਦਾ ਕਿ ਜੱਸਾ ਜੀ, ਜੀਵਨ ਜੀ, ਸੰਗਾਰਾ ਜੀ, ਰਾਜੂ ਜੀ, ਜੋ ਇਹਨਾਂ ਨੇ ਜਿਹੜੀ ਇਹ ਇਹ ਐਫਰਟ ਕੀਤੀ ਹੈਗੀ ਨਾ, ਇਹ ਕੋਈ ਛੋਟੀ ਐਫਰਟ ਨਹੀਂ। ਸਾਰੇ ਕਿਤੇ ਲੋਕ ਦੇਖਦੇ ਸੀ ਇਸ ਕੁੱਤੇ ਨੂੰ, ਦੇਖ ਕੇ ਲੋਕ ਇਹਨੂੰ ਇਹਦੇ ਵੱਲ ਦੇਖਣਾ ਪਸੰਦ ਵੀ ਨਹੀਂ ਕਰਦੇ ਸੀਗੇ ਤੇ ਸਾਰੇ ਜਿਹੜੇ ਆਪਣੇ ਇਹ ਕਹਿੰਦੇ ਸੀ ਜਾਂ ਕੋਈ ਇਹਨੂੰ ਮਾਰ ਦਿਓ ਤੇ ਕਈ ਯਾਨੀ ਕਿ ਇਸ ਦੇ ਤੋਂ ਬਹੁਤ ਲੋਕ ਨਫ਼ਰਤ ਕਰਦੇ ਸੀ। ਪਰ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਸ ਨੂੰ ਫੜ ਕੇ ਘਰੇ ਰੱਖ ਕੇ ਇਹਨੂੰ ਫਾਸਟਿੰਗ ਕੀਤੀ ਤੇ ਇੰਨੀ ਮਿਹਨਤ ਦੇ ਨਾਲ ਇਹਨੂੰ ਥਾਂ ਥਾਂ ਤੇ ਡਾਕਟਰਾਂ ਦੇ ਕੋਲ ਲੈ ਕੇ ਗਏ ਤੇ ਉਸ ਤੋਂ ਬਾਅਦ ਇਸ ਦਾ ਆਪਰੇਸ਼ਨ ਕਰਾਉਣ ਵਿੱਚ ਕਾਮਯਾਬ ਹੋਏ। ਤੇ ਧੰਨਵਾਦ ਵੀਰ ਉਸ ਦਾ ਵੀ, ਇਹਨਾਂ ਦੇ ਲੜਕੇ ਦਾ, ਜੀਵਨ ਜੀ ਦਾ, ਜਿਨ੍ਹਾਂ ਨੇ ਇਹਨਾਂ ਨੂੰ ਫਾਈਨੈਂਸ਼ੀਅਲੀ ਹੈਲਪ ਕਰਨ ਦੇ ਲਈ ਵੀ ਪੂਰੇ ਇਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਤੇ ਨਾਲ ਪਰਿਵਾਰ ਦਾ, ਜਿਹੜੇ ਪਰਿਵਾਰ ਨੇ ਇਸ
ਨਾਲ ਆਸ ਗੁਆਂਢ ਨੇ ਵੀ ਸਾਡੀ ਪੂਰੀ ਸਹਿਯੋਗ ਦਿੱਤਾ ਜੀ ਇਸ ਵਿੱਚ।
ਹਾਂਜੀ। ਤੇ ਬਾਕੀ ਜਿਹੜਾ ਹੈਗਾ, ਜਿਹੜਾ ਇਹ ਇਹ ਆਪਣੇ ਕੁੱਤਾ ਸੀਗਾ, ਇਹ ਵਿਚਾਰਾ ਇੱਕ ਫਾਲਤੂ ਤੜਫ ਰਿਹਾ ਸੀ ਦਿਨੋਂ ਦਿਨ, ਇਹ ਇੰਨਾ ਭਾਰ ਚੱਕ ਕੇ ਤੁਰ ਵੀ ਨਹੀਂ ਸਕਦਾ ਸੀਗਾ। ਤੇ ਇਹ ਸਾਡੇ ਉਹ ਸੱਜਣ ਨੇ ਆਮ ਵੀ ਜਦੋਂ ਕਦੇ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਸਾਡੇ ਪਿੰਡ ਦੇ ਵਿੱਚ ਇੱਕ ਕੋਈ ਸੜਕ ਤੇ ਐਕਸੀਡੈਂਟ ਹੋਵੇ ਜਾਂ ਕਿਸੇ ਘਰੇ ਕੋਈ ਪ੍ਰੋਬਲਮ ਆਏ, ਕਿਸੇ ਦੇ ਘਰੇ ਇੱਕ ਵਾਰੀ ਸਾਡੇ ਗੁਆਂਢ ਦੇ ਵਿੱਚ ਅੱਗ ਲੱਗੀ, ਤਾਂ ਇਹ ਸਭ ਤੋਂ ਮੂਹਰੇ ਹੋ ਕੇ ਸਮਾਜ ਦੇ ਵਿੱਚ ਕੰਮ ਕਰਦੇ ਨੇ ਤੇ ਇਹ ਸਾਡੇ ਅਸਲੀ ਸਮਾਜ ਸੇਵੀ ਨੇ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਜੇ ਕਿਸੇ ਨੂੰ ਕੋਈ ਹੋਰ ਕੋਈ ਦੀਂਦਾ ਵੀ ਹੈ ਇਹੋ ਜਿਹੇ ਕੋਈ ਜਾਨਵਰ, ਸਾਨੂੰ ਦੱਸੋ, ਅਸੀਂ ਸੇਵਾ ਕਰਾਂਗੇ।
ਹਾਂ, ਬਹੁਤ ਵਧੀਆ ਗੱਲ ਹੈ ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਅਸਲੀ ਪਰਮਾਤਮਾ ਦੀ ਸੇਵਾ ਜਿਹੜਾ ਤੁਸੀਂ ਕਾਰਜ ਕੀਤਾ ਹੈਗਾ।
ਹਾਂਜੀ।
ਹਾਂਜੀ, ਧੰਨਵਾਦ।